ਕੀ ਤੁਹਾਨੂੰ ਪਤਾ ਲੋ ਕਾਰਬ ਡਾਈਟ ਕਰਨ ਦੇ ਕਿੰਨੇ ਸਾਰੇ ਨੁਕਸਾਨ ਆ? ਅੱਜ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਨੰਬਰ 1, ਲੋ ਕਾਰਬ ਡਾਈਟ ਕਰਨ ਦੇ ਨਾਲ ਤੁਹਾਡੀ ਬਾਡੀ ਤੇ ਕਿਸੇ ਵੀ ਤਰ੍ਹਾਂ ਦੀ ਐਕਸਟਰਾ ਫੈਟ, ਚਾਹੇ ਉਹ ਇੰਟਰਨਲ ਆਰਗਨਸ ਦੇ ਵਿੱਚ ਹੈ ਜਾਂ ਐਕਸਟਰਨਲ ਆਰਗਨਸ ਦੇ ਵਿੱਚ ਹੈ, ਬਿਨਾਂ ਕਿਸੇ ਐਕਸਟਰਾ ਐਫਰਟ ਤੋਂ ਈਜ਼ੀਲੀ ਲੂਜ਼ ਹੋ ਜਾਂਦੀ ਹੈ। ਕਿੰਨਾ ਵੱਡਾ ਸਾਈਡ ਇਫੈਕਟ ਹੈ। ਨੰਬਰ 2, ਲੋ ਕਾਰਬ ਡਾਈਟ ਕਰਨ ਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਇਨਸੂਲਿਨ ਦੇ ਸਪਾਈਕਸ ਘਟਦੇ ਆ, ਜਿਹਦੇ ਨਾਲ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ diabetes, heart problem, kidney disease, liver disease, brain strokes, ਇਦਾਂ ਦੀਆਂ ਬਿਮਾਰੀਆਂ ਹੋਣ ਦੇ ਖਤਰੇ 90% ਤੱਕ ਘਟ ਜਾਂਦੇ ਆ। ਇਹ ਵੀ ਤਾਂ ਕਿੱਡਾ ਵੱਡਾ ਨੁਕਸਾਨ ਹੈ। ਨੰਬਰ 3, ਲੋ ਕਾਰਬ ਡਾਈਟ ਕਰਨ ਦੇ ਨਾਲ ਤੁਹਾਡੀ ਸਕਿਨ ਦੇ ਵਿੱਚੋਂ ਇਨਫਲੇਮੇਸ਼ਨ ਤੇ ਗਲਾਈਕੇਸ਼ਨ ਘਟਦੀ ਹੈ, ਜਿਹਦੇ ਨਾਲ ਤੁਹਾਡੀ ਸਕਿਨ ਹਾਈਡਰੇਟ ਹੁੰਦੀ ਹੈ। ਉਹਦੇ ਨਾਲ ਤੁਹਾਡੀ ਸਕਿਨ ਦੇ ਉੱਤੇ ਗਲੋ ਵੱਧਦਾ ਹੈ, ਰਿੰਕਲਸ ਘਟਦੇ ਆ ਤੇ ਤੁਹਾਡਾ ਸਕਿਨ ਟੈਕਸਚਰ ਇੰਪਰੂਵ ਹੁੰਦਾ ਹੈ। ਇਹ ਵੀ ਬਹੁਤ ਵੱਡਾ ਨੁਕਸਾਨ ਹੈ। ਨੰਬਰ 4, ਲੋ ਕਾਰਬ ਡਾਈਟ ਕਰਨ ਦੇ ਨਾਲ ਤੁਹਾਡੀ ਬਾਡੀ ਦੀ ਡਿਪੈਂਡੈਂਸੀ ਗਲੂਕੋਜ਼ ਤੋਂ ਸਵਿਚ ਹੋ ਕੇ ਫੈਟੀ ਐਸਿਡਸ ਤੇ ਆ ਜਾਂਦੀ ਹੈ, ਜਿਹਦੇ ਨਾਲ ਤੁਹਾਡੀ ਮੈਂਟਲ ਕਲੈਰਿਟੀ ਤੇ ਤੁਹਾਡੀ ਫਿਜ਼ੀਕਲ ਐਨਰਜੀ ਦੇ ਵਿੱਚ ਇੰਪਰੂਵਮੈਂਟਸ ਆਉਂਦੀਆਂ। ਇਹ ਵੀ ਬਹੁਤ ਵੱਡਾ ਨੁਕਸਾਨ ਹੈ। ਨੰਬਰ 5, ਲੋ ਕਾਰਬ ਡਾਈਟ ਕਰਨ ਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਹਾਰਮੋਨ ਲੈਵਲਸ ਬੈਲੈਂਸ ਹੁੰਦੇ ਆ, ਇਨਫਲੇਮੇਸ਼ਨ ਘਟਦੀ ਹੈ, ਜਿਹਦੇ ਨਾਲ ਕਈ ਤਰ੍ਹਾਂ ਦੀਆਂ ਆਟੋ ਇਮਿਊਨ ਡਿਜ਼ੀਜ਼ਸ, ਜਿੱਦਾਂ ਕਿ ਥਾਇਰਾਇਡ, PCOD, arthritis, Alzheimer, Parkinson, ਇਦਾਂ ਦੀਆਂ ਕਈ ਸਾਰੀਆਂ ਬਿਮਾਰੀਆਂ ਦੇ ਖਤਰੇ 90% ਤੋਂ ਵੀ ਜ਼ਿਆਦਾ ਘਟ ਜਾਂਦੇ ਆ। ਸੋ ਅਗਲੀ ਵਾਰੀ ਜਦੋਂ ਵੀ ਇੰਟਰਮਿਟੈਂਟ ਫਾਸਟਿੰਗ ਤੇ ਲੋ ਕਾਰਬ ਡਾਈਟ ਬਾਰੇ ਸੋਚੋ, ਪਹਿਲਾਂ ਇਹਨਾਂ ਨੁਕਸਾਨਾਂ ਬਾਰੇ ਸੋਚ ਲਿਓ। ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਵਾਸਤੇ ਸਾਨੂੰ ਫੋਲੋ, ਸ਼ੇਅਰ ਤੇ ਲਾਈਕ ਕਰੋ। Thank you.